ਜਿਹੜਾ ਕਿ ਭਗਵਾਨ ਜੀ ਆ ਰਹੇ ਨੇ, ਇਸ ਵਾਰੀ ਲਗਾਤਾਰ ਦੇ ਰਹੇ ਨੇ, ਲੋਕਾਂ 'ਚ ਕਾਫੀ ਉਤਸ਼ਾਹ ਵੀ ਦੇਖਿਆ ਜਾ ਰਿਹਾ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਲੋਕ ਜਿਹੜੇ ਅੱਖੀਆਂ ਉਡੀਕ ਕੇ ਬੈਠੇ ਨੇ।
ਸਾਨੂੰ ਵੱਡੀ ਗੱਲ ਤਾਂ ਹੈ ਕਿ ਉਤਸ਼ਾਹ ਜਿਹੜਾ ਹੈ ਪਿਛਲੇ 3 ਸਾਲ ਤੋਂ ਲਗਾਤਾਰ ਲੁਧਿਆਣਾ ਵਾਸੀਆਂ ਵਾਸਤੇ ਚੱਲ ਰਿਹਾ, ਲੇਕਿਨ ਉਸ ਉਤਸ਼ਾਹ ਦੇ ਵਿੱਚ ਜਿਹੜੀ ਇਸ ਵਾਰ ਦੀ ਚੌਥੀ ਦਿਵਿਆ ਅਲੌਕਿਕ ਰੱਥ ਯਾਤਰਾ ਹੋਣ ਜਾ ਰਹੀ ਹੈ, 14 ਦਸੰਬਰ 2025 ਨੂੰ ਹੋਣ ਜਾ ਰਹੀ ਹੈ ਔਰ ਦਿਨ ਐਤਵਾਰ ਨੂੰ ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਤੋਂ ਇਹ ਰੱਥ ਯਾਤਰਾ ਚੱਲਣੀ ਹੈ ਜੀ। ਜੇ ਉਤਸ਼ਾਹ ਦੀ ਗੱਲ ਕਰੀਏ ਤਾਂ ਮੈਂ ਉਤਸ਼ਾਹ ਦੇ ਵਿੱਚ ਜੇ ਕੁਛ ਕੁ, ਵੈਸੇ ਤਾਂ ਨਾਮਾਂ ਦੀ ਲਿਸਟ ਬਹੁਤ ਲੰਬੀ ਹੈ, ਲੇਕਿਨ ਜੇ ਕੁਛ ਕੁ ਨਾਮ ਜਿਹੜੇ ਕਿ ਕੁਛ ਭਗਵਾਨ ਸ਼੍ਰੀ ਤਿਰੂਪਤੀ ਬਾਲਾ ਜੀ ਨੂੰ ਸਮਰਪਿਤ ਨੇ, ਉਹਨਾਂ ਦੇ ਵਿੱਚੋਂ ਖਾਸ ਤੌਰ ਦੇ ਉੱਪਰ ਸਾਡੇ ਮਾਨਯੋਗ ਸ਼੍ਰੀ ਰਜੀਵ ਗਰਗ ਜੀ, ਗਰਗ ਕਲੈਰਿਕਸ ਵਾਲੇ, ਸ਼੍ਰੀ ਮਹੇਸ਼ ਮਿੱਤਲ ਜੀ ਆਰਤੀ ਸਟੀਲਸ ਵਾਲੇ, ਔਰ ਉਹਨਾਂ ਦੇ ਨਾਲ ਸ਼੍ਰੀ ਪ੍ਰਵੀਨ ਅਗਰਵਾਲ ਐਮਕੇ ਜੀ, ਅਸ਼ੋਕ ਗੋਇਲ ਜੀ, ਔਰ ਖਾਸ ਤੌਰ ਦੇ ਉੱਪਰ ਜਿਨ੍ਹਾਂ ਨੇ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਸਾਨੂੰ ਪਿਆਰ ਵੀ ਔਰ ਆਸ਼ੀਰਵਾਦ ਵੀ, ਸ਼੍ਰੀ ਨੰਦੀ ਗੁਪਤਾ ਜੀ ਔਰ ਉਹਨਾਂ ਦਾ ਵਲਕਿੰਸ ਪਰਿਵਾਰ ਸਾਰਾ। ਇਹ ਉਤਸ਼ਾਹ ਦੇ ਨਹੀਂ, ਇਹ ਭਗਵਾਨ ਦੇ ਭਾਵ ਭਰੇ ਜਿਹੜੇ ਹੈ ਇਹਨਾਂ ਦੇ ਪਰਿਵਾਰ ਦੇ ਨਾਲ ਜੁੜੇ ਹੈ, ਇਹਨਾਂ ਦੇ ਦਿਲ ਜਿਹੜਾ ਹੈ ਉਹ ਭਗਵਾਨ ਨਾਲ ਜੁੜਿਆ ਹੈ। ਤੁਸੀਂ ਕਦੀ ਵੀ ਇਹਨਾਂ ਦੇ ਪੂਰੇ ਪਰਿਵਾਰਾਂ ਦੇ ਨਾਲ, ਇਹਨਾਂ ਦੇ ਪੂਰੇ ਕੁਟੁੰਬ ਦੇ ਨਾਲ ਜਦੋਂ ਵੀ ਤੁਸੀਂ ਰੱਥ ਯਾਤਰਾ ਬਾਰੇ ਗੱਲ ਕਰਦੇ ਹੋ ਤਾਂ ਮੈਂ ਇਹ ਸਮਝਦਾ ਕਿ ਇਹਨਾਂ ਦਾ ਜਿਹੜਾ ਰੋਮ ਰੋਮ ਹੈ ਉਹ ਭਗਵਾਨ ਨੂੰ ਸਮਰਪਿਤ ਹੈ।
ਕਿਸ ਕਿਸ ਤਰ੍ਹਾਂ ਦੀ ਫੈਸਿਲਿਟੀ ਰਹੇਗੀ ਰਸਤੇ 'ਚ ਜਾਂਦੇ ਜਾਂਦੇ, ਸਫਾਈ ਦੀ ਵਿਵਸਥਾ ਕਿਸ ਤਰ੍ਹਾਂ ਦੀ ਰਹੇਗੀ?
ਸਿਕਿਉਰਿਟੀ ਦਾ ਪਰਪਸ ਇਹ ਹੈ ਜੀ, ਪ੍ਰਸ਼ਾਸਨ ਜਿਹੜਾ ਹੈ ਪਿਛਲੇ 3 ਸਾਲ ਤੋਂ ਬਹੁਤ ਵੱਡੇ ਸਾਨੂੰ ਲੈਵਲ ਦੇ ਉੱਪਰ ਜਿਹੜਾ ਹੈ ਸਾਨੂੰ ਆਪਣਾ ਸਹਿਯੋਗ ਦਿੰਦਾ ਹੈ ਜੀ, ਚਾਹੇ ਉਹ ਮਾਨਯੋਗ ਲੁਧਿਆਣਾ ਦੇ ਡੀਸੀ ਸਾਹਿਬ ਹੋਣ, ਚਾਹੇ ਉਹ ਮਾਨਯੋਗ ਲੁਧਿਆਣਾ ਦੇ ਸੀਪੀ ਸਾਹਿਬ ਹੋਣ, ਚਾਹੇ ਉਹ ਸਾਡੇ ਵਿੱਚ ਆਨ ਮਾਨਯੋਗ ਸਤਿਕਾਰਯੋਗ ਸਾਡੇ ਲੁਧਿਆਣਾ ਨਗਰੀ ਦੇ ਸਾਰੇ ਐਮਐਲਏ ਸਾਹਿਬਾਨ ਹੋਣ, ਚਾਹੇ ਉਹ ਮੇਅਰ ਸਾਹਿਬ ਹੋਣ, ਸਾਰਿਆਂ ਵੱਲੋਂ ਭਗਵਾਨ ਸ਼੍ਰੀ ਤਿਰੂਪਤੀ ਬਾਲਾਜੀ ਦੀ ਰੱਥ ਯਾਤਰਾ ਦੇ ਪ੍ਰਤੀ ਪ੍ਰਸ਼ਾਸਨ ਵੱਲੋਂ ਔਰ ਉਹਨਾਂ ਵੱਲੋਂ ਕੀਤੀਆਂ ਗਈਆਂ ਸੁਚਾਰੂ ਢੰਗ ਨਾਲ ਜਿਹੜੀਆਂ ਹਰ ਕਿਸੇ ਦੀਆਂ ਲਗਾਏ ਗਏ ਡਿਊਟੀਆਂ ਨੇ, ਉਹ ਉਹਨਾਂ ਦਾ ਕਾਰਿਆ ਸਰਾਹਨੀय ਹੈ। ਔਰ ਅਸੀਂ ਸ਼੍ਰੀ ਤਿਰੂਪਤੀ ਬਾਲਾਜੀ ਟਰਸਟ ਜਿਹੜੀ ਹੈ ਉਹ ਇਸ ਵਾਰ ਵੀ ਉਹਨਾਂ ਤੋਂ ਇਸੇ ਤਰ੍ਹਾਂ ਦੀ ਹੀ ਉਮੀਦ ਵੀ ਕਰਦੀ ਹੈ ਔਰ ਉਹਨਾਂ ਦੇ ਵੱਲੋਂ ਦਿੱਤੇ ਗਏ ਸਾਨੂੰ ਆਸ਼ਵਾਸਨ ਵੀ ਹੈ ਕਿ ਜਿਹੜੀ ਚੌਥੀ ਰੱਥ ਯਾਤਰਾ ਦੇ ਵਿੱਚ ਹੈ ਜਿਹੜੀ ਕਿ ਸਿਕਿਉਰਿਟੀ ਪਰਪਸ ਨੂੰ ਦੇਖਦੇ ਹੋਏ ਬਹੁਤ ਵੱਡੇ ਲੈਵਲ ਤੇ ਇੰਤਜ਼ਾਮ ਹੋਣਗੇ।
ਮੁੱਖ ਮਹਿਮਾਨ ਕੌਣ ਰਹੇਗਾ ਜੀ ਜਿਹੜੇ ਆ ਕੇ ਇਹਨੂੰ ਝੰਡੀ ਦੇਣਗੇ?
ਤੇ ਸ਼ੇਰੂ ਜੀ, ਕਿਹੜੇ ਕਿਹੜੇ
ਸਾਨੂੰ ਤਾਂ ਜਿਹੜਾ ਸ਼੍ਰੀ ਤਿਰੂਪਤੀ ਬਾਲਾਜੀ ਦੇ, ਮੈਂ ਤਾਂ ਇਹੀ ਕਹੂੰਗਾ ਕਿ ਭਗਵਾਨ ਖੁਦ ਰੱਥ ਤੇ ਵਿਰਾਜਮਾਨ ਹੋ ਰਹੇ ਹੈ ਤਾਂ ਭਗਵਾਨ ਆਪਣੇ ਆਪ ਦੇ ਵਿੱਚ ਹੀ ਸਾਰਿਆਂ ਦੇ ਵਾਸਤੇ ਇੱਕ ਖਾਸ ਨੇ। ਲੇਕਿਨ ਫਿਰ ਵੀ ਕਹਿੰਦੇ ਆ ਕਿ ਜਦੋਂ ਰੱਥ ਚੱਲਦਾ ਤਾਂ ਕੋਈ ਨਾ ਕੋਈ ਅੱਗੇ ਆ ਕੇ ਭਗਵਾਨ ਨੂੰ ਨਤਮਸਤਕ ਵੀ ਹੁੰਦੇ ਹੈ, ਮਹਾ ਆਰਤੀਆਂ ਵੀ ਕੀਤੀਆਂ ਜਾਂਦੀਆਂ ਔਰ ਭਗਵਾਨ ਦੇ ਰੱਥ ਚੱਲਣ ਤੋਂ ਪਹਿਲਾਂ ਇੱਕ ਝਾੜੂ ਸੇਵਾ ਵੀ ਕੀਤੀ ਜਾਂਦੀ ਹੈ। ਉਹਦੇ ਵਿੱਚ ਸਾਡੇ ਕੋਲ ਮਾਨਯੋਗ ਸਾਡੇ ਪੰਜਾਬ ਸਰਕਾਰ ਦੇ ਕੈਬਨਿਟ ਮਿਨਿਸਟਰ ਸਤਿਕਾਰਯੋਗ ਸ਼੍ਰੀ ਸੰਜੀਵ ਅਰੋੜਾ ਜੀ, ਉਹਨਾਂ ਨੇ ਵੀ ਆਪਣਾ ਆਉਣ ਦਾ ਆਸ਼ਵਾਸਨ ਦਿੱਤਾ ਹੈ।
ਔਰ ਉਹਨਾਂ ਦੇ ਨਾਲ ਸਾਡੇ ਸੌਂਦ ਜੀ, ਜੋ ਕਿ ਕੈਬਨਿਟ ਮਿਨਿਸਟਰ ਨੇ ਜੀ, ਧਾਲੀਵਾਲ ਸਾਹਿਬ ਨਾਲ ਔਰ ਖਾਸ ਤੌਰ ਦੇ ਉੱਪਰ ਮੁੰਨੀਆ ਜੀ ਨਾਲ, ਸਾਰਿਆਂ ਨਾਲ ਇਹਨਾਂ ਦੀ ਉਹਨਾਂ ਨੂੰ ਨਿਮੰਤਰਣ ਵੀ ਜਾ ਚੁੱਕੇ ਨੇ ਔਰ ਉਹਨਾਂ ਦੇ ਆਉਣ ਦੀ ਜਿਹੜੀ ਹੈ ਸੰਭਾਵਨਾ ਨੂੰ 100% ਉਹਨਾਂ ਦੇ ਨਾਲ ਸਾਨੂੰ ਕੀਤੀ ਗਈ ਹੈ ਜੀ।
ਸਰ, ਕਿਹੜੀ ਜਗ੍ਹਾ ਤੋਂ ਰਵਾਨਾ ਹੋਏਗੀ ਔਰ ਕਿੱਥੇ ਸਮਾਗਮ ਹੈ ਜਿਹੜਾ ਇਹ ਖਤਮ ਹੋ ਗਿਆ ਤੇ ਕਿਹੜੇ ਕਿਹੜੇ ਰੂਟ ਤੋਂ ਰਵਾਨਾ ਹੋ ਗਿਆ?
ਸਮਾਪਤ ਹੋਏ।
ਇਸ ਵਾਰ ਦੀ ਜਿਹੜੀ ਰੱਥ ਯਾਤਰਾ ਹੈ, ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ludhiana ਨਗਰੀ ਤੋਂ ਇਹ ਰੱਥ ਯਾਤਰਾ ਦੁਪਹਿਰੇ ਤਕਰੀਬਨ 2 ਵਜੇ ਇਹ ਸ਼ੁਰੂਆਤ ਹੋਣੀ ਹੈ ਜੀ।
ਮਾਸੀ ਬਰਾਬਰ ਗੱਲ ਕਰ।
ਔਰ ਇਸ ਦਾ ਜਿਹੜਾ ਰੂਟ ਹੈ, ਅੱਗੇ ਜਿਹੜਾ ਰੱਥ ਯਾਤਰਾ ਦਾ ਮਾਰਗ ਹੈ, ਉਹ ਟੂਵਰਡਸ ਫਾਊਂਟੇਨ ਚੌਂਕ, ਫਾਊਂਟੇਨ ਚੌਂਕ ਤੋਂ ਰਾਣੀ ਝਾਂਸੀ ਰੋਡ, ਰਾਣੀ ਝਾਂਸੀ ਰੋਡ ਤੋਂ ਖਾਲਸਾ ਕਾਲਜ, ਰੂਪ ਸਕੁਏਅਰ, ਰੂਪ ਸਕੁਏਅਰ ਤੋਂ ਸਰਦਾਰ ਜਵੈਲਰਸ, ਆਰਤੀ ਚੌਂਕ, ਆਰਤੀ ਚੌਂਕ ਤੋਂ ਹੁੰਦੀ ਹੋਈ ਮਹਾਰਾਜਾ ਰਜੈਂਸੀ, ਮਹਾਰਾਜਾ ਰਜੈਂਸੀ ਨੂੰ ਕ੍ਰਾਸ ਕਰਦੇ ਹੋਏ ਬਰਨਾਲਾ ਆਟੋਮੋਬਾਈਲਸ ਦੇ ਨਾਲ ਸੰਧੂ ਟਾਵਰ ਦੇ ਐਡਜੋਇਨਿੰਗ ਜਿਹੜਾ ਪਲਾਟ ਹੈ, ਸਾਡੇ ਮਾਨਯੋਗ ਸਤਿਕਾਰਯੋਗ ਜਿਨ੍ਹਾਂ ਦਾ ਕਾਰਿਆਸਥਲ ਹੈ ਸ਼੍ਰੀ ਪ੍ਰਵੀਨ ਅਗਰਵਾਲ ਐਮਕੇ ਜੀ, ਅਸ਼ੋਕ ਗੋਇਲ ਜੀ ਦਾ, ਉਹਨਾਂ ਨੇ ਇਸ ਵਾਰ ਦੀ ਜਿਹੜੀ ਸੇਵਾ ਮਾਤਰ ਹੈ ਪੂਰੇ ਪਰਿਵਾਰ ਨੇ ਭਗਵਾਨ ਦੇ ਵਿਸ਼ਰਾਮ ਦੀ ਜਿਹੜੀ ਹੈ ਉੱਥੇ ਲਿੱਤੀ ਹੈ ਜੀ। ਔਰ ਸਾਰੇ ਪੰਜਾਬ ਵਾਸੀਆਂ ਨੂੰ, ਪੂਰੇ ਨਾਰਥ ਦੇ ਜਿੰਨੇ ਵੀ ਭਗਵਾਨ ਸ਼੍ਰੀ ਤਿਰੂਪਤੀ ਬਾਲਾ ਜੀ ਨੂੰ ਸਮਰਪਿਤ ਪਰਿਵਾਰ ਹੈ, ਸਾਰਿਆਂ ਨੂੰ ਇੱਕੋ ਹੀ ਸਾਡੀ ਬੇਨਤੀ ਹੈ ਨੰਦੀ ਜੀ ਵੱਲੋਂ, ਖਾਸ ਤੌਰ ਦੇ ਉੱਪਰ ਸ਼੍ਰੀ ਤਿਰੂਪਤੀ ਬਾਲਾ ਜੀ ਦੀ ਸਮੁੱਚੀ ਟੀਮ ਵੱਲੋਂ, ਕਿ ਆਓ ਸਾਰੇ ਰਲ ਕੇ 14 ਦਸੰਬਰ ਨੂੰ ਭਗਵਾਨ ਸ਼੍ਰੀ ਤਿਰੂਪਤੀ ਬਾਲਾ ਜੀ, ਮਾਂ ਮਹਾਲਕਸ਼ਮੀ ਔਰ ਮਾਂ ਭੂਦੇਵੀ ਦਾ ਸਵਾਗਤ ਕਰੀਏ ਔਰ ਆਪਣੇ ਜੀਵਨ ਦੇ ਵਿੱਚ ਖੁਸ਼ਹਾਲੀਆਂ ਲੈ ਕੇ ਆਈਏ।
ਠੀਕ ਹੈ, ਧੰਨਵਾਦ।
ਜੈ ਗੋਵਿੰਦਾ।
ਜੈ ਗੋਬਿੰਦ।